ਐ ਕਿਹੜੀ ਤੁਰੀ ਫਿਰਦੀ ਆਪਣੇ ਘਰੇ ਖੁੱਲੇ ਜਿਹੇ ਵਾਲਾਂ ਵਾਲੀ?
ਬਈ ਇਹ ਤਾਂ ਆਪਣੀ ਪ੍ਰੰਜਲ ਹੈ, ਹੋਰ ਕੌਣ ਹੈਗੀ? ਕਿਉਂ?
ਚੱਕ ਬਈ, ਪੂਰੀ ਤਾਂ ਗੂਗਾ ਜੱਸੇ ਦਾ ਤਾਂ ਨਿਬੜ ਗਿਆ ਮੁੰਡੇ ਦਾ ਤਾਂ ਕੰਮ ਇਹਦਾ।
ਕੀ ਹੋ ਗਿਆ?
ਹੁਣ ਇਹ ਕੀ, ਇਹ ਨਹੀਂ ਖੜਦੀ ਤੇ।
ਕਿਉਂ?
ਉਹ ਐ ਖੁੱਲੇ ਜਿਹੇ ਵਾਲਾਂ ਵਾਲੀ ਘਰ ਨਹੀਂ ਵਸਾਉਂਦੀਆਂ ਹੁੰਦੀਆਂ ਹੈ। ਸਿੱਧਰੀ ਪੁੱਧਰੀ ਜਿਹੜੀ ਜੂੜਾ ਕਰੇ ਉਹ ਘਰ ਵਸਾਉਂਦੀ ਹੁੰਦੀ।
ਗੁੱਡ ਮਾਰਨਿੰਗ ਜੀ।
ਗੋਡਾ ਮਾਰਨੀ ਇੱਥੇ ਰੱਖ ਐ ਦਾ।
ਤੁਸੀਂ
ਅੱਜ ਕਿੱਧਰ ਪਾ ਪਹਾੜੀ ਰਿੱਛ ਦਾ ਬਣਿਆ ਫਿਰਦਾ ਓਏ?
ਥਾਣੇ ਜਾ ਰਹੀ ਹਾਂ।
ਅੱਛਾ।
ਤੁਹਾਨੂੰ ਕਿੰਨੀ ਵਾਰੀ ਕਿਹਾ ਤੁਸੀਂ ਬ੍ਰਸ਼ ਕਰਿਆ ਕਰੋ, ਦਾਤਨ ਨਾ ਕਰਿਆ ਕਰੋ।
ਉਹ ਭਾਈ ਮੈਥੋਂ ਨਹੀਂ ਉਹ ਝੱਗ ਜੀ ਹੁੰਦੀ ਹੈਗੀ, ਮੈਂ ਤਾਂ ਦੇਸੀ ਯੰਤਰ ਠੀਕ ਹੈ। ਹੈ
ਥੋੜਾ ਮੇਰੇ ਸਟੇਟਸ ਦਾ ਹੀ ਦੇਖ ਲਓ।
ਤੂੰ ਭੈਣ ਦਾ ਥਾਣੇ ਕੀ ਕਰਨ ਨਾਲ ਛੁੱਟੀਆਂ ਲੈਤੀਆਂ ਨੇ ਤੈਨੇ।
ਉਹ ਜਨਾਬ ਦਾ ਫੋਨ ਆਇਆ ਸੀ, ਅੱਧੇ ਘੰਟੇ ਦਾ ਜ਼ਰੂਰੀ ਕੰਮ ਆ।
ਭੈਣ ਕਢਾਵੇ ਤੇਰਾ ਜਨਾਬ ਖੜ ਕੇ ਇੱਥੇ, ਭੈਣ ਤੇਰਾ ਮੇਰਾ ਜਨਾਬ ਹੋ ਜੂ। ਠੰਡ ਹੋਈ ਪਈ ਐ ਹੈ, ਮੇਰਾ ਤੇਰੇ ਬਣਾਉ ਨਹੀਂ ਜੀ ਲੱਗਦਾਗਾ।
ਬਸ ਅੱਧੇ ਘੰਟੇ ਦਾ ਕੰਮ, ਫਿਰ ਆ ਗਈ ਮੈਂ। ਤੇ ਪਰਸੋਂ ਆਪਾਂ ਜਾ ਰਹੇ ਹਾਂ ਸ਼ਿਮਲੇ ਹਨੀਮੂਨ ਤੇ।
ਇਹ ਸ਼ਿਮਲੇ ਕੀ ਕਰ ਜਾਵੇਗੀ? ਮੇਰਾ ਵਾਲਾ ਸੁੱਖ ਨਾਲ ਇੱਥੇ ਹੀ ਸ਼ਿਮਲਾ ਬਣਿਆ ਪਿਆ ਹੈ। ਕਿੰਨੀ ਧੁੰਦ ਡਿੱਗਣ ਲੱਗ ਰਹੀ ਆ ਭੈਣ, ਮੀਂਹ ਮੰਗੂ।
ਨਹੀਂ, ਉੱਥੇ ਬਰਫ਼ ਪੈਂਦੀ ਹੈ, ਆਪਾਂ ਲੇਟਾਂਗੇ ਬਰਫ਼।
ਉਹ ਤੈਨੂੰ ਦੋ ਸਿੱਲੀਆਂ ਇੱਥੇ ਹੀ ਮੰਗਾ ਲੂੰ ਮੈਂ ਬਰਫ਼ ਦੀਆਂ। ਉਹ ਤੀ ਲਿਟਲੀ ਜਿਹੜਾ ਲਿਟਣਾ ਹੋਇਆ।
ਸਾਰੇ ਜਾਂਦੇ ਆ ਹਨੀਮੂਨ ਤੇ।
ਹਨੀਮੂਨ ਕੀ ਹੁੰਦਾ ਨਹੀਂ, ਮੈਂ ਭੈਣ ਦਾ ਬਾਲੇ ਬੰਦੇ ਸੁਣਿਆ, ਕਹਿੰਦੇ ਹਨੀਮੂਨ ਹੁੰਦਾ ਕੋਈ, ਹਨੀਮੂਨ ਹੁੰਦਾ ਹੈ।
ਮੈਂ ਉੱਥੇ ਜਾ ਕੇ ਦੱਸਾਂਗੀ ਤੁਹਾਨੂੰ,
ਉਰੀ ਦੱਸਦੇ ਕੀ ਹੁੰਦਾ ਹੈ।
ਉੱਥੇ ਜਾ ਕੇ ਦੱਸਾਂ।
ਅੱਛਾ,
ਚਾਹ ਲੈ ਕੇ ਆਵਾਂ ਜੀ ਤੁਹਾਨੂੰ?
ਮੈਂ ਨਹੀਂ ਪੀਣੀ, ਆਪਦੇ ਜੀਜੇ ਨੂੰ ਲਿਆ ਦੇ।
ਚੀਜ਼ਾਂ ਤਾਂ ਪੀਂਦਾ ਨਹੀਂ ਜੀ।
ਕਿਆ ਮੇਰੇ ਵਾਸਤੇ ਲਿਆ ਦੇ ਚਾਹ?
ਲਿਆ ਦੂੰਗਾ, ਤੇਰੇ ਵਾਸਤੇ ਲਿਆ ਦੂੰ। ਤੁਹਾਨੂੰ ਲਿਆਵਾਂ ਜੀ?
ਮੈਂ ਨਹੀਂ ਪੀਣੀ ਚਾਹ।
ਪੈਸੇ ਪੁੱਛਤੇ ਨਹੀਂ ਚਾਹੀਦੇ ਹੈ
ਦੇ ਗਏ ਥੋੜੀ ਜਿਹੀ।
ਭੈਣ ਨੂੰ ਤੇਰੀ ਨੂੰ।
ਬੂਟ ਕੱਢੇ।
ਉਹ ਪਰਾ ਹੋ ਜਾ ਪਰਾ, ਉਹ ਜਾਨਵਰਾਂ ਭੈਣ ਦੇ ਯਾਰ ਵੱਢ ਲੂਗਾ। ਉਹ ਪਰਾ ਹੋ ਜਾ, ਕੀ ਹੋ ਗਿਆ? ਮਰ ਲੈ ਮੇਰੇ ਸਾਲ ਦੀ ਮੂਹਰੇ। ਓਏ ਉਹ ਕਰਦੇ ਯਾਰ, ਤੇਰੀ ਅੱਖ ਜਾ ਜੀ। ਉਹ ਸਰ ਕੀ ਹੋ ਗਿਆ? ਉਹ ਜਾਨਵਰਾਂ ਵੱਢ ਲੂ ਮੇਰਾ ਸਾਲਾ ਹੋਵੇ। ਇਹਨੂੰ ਖੂੰਜੇ ਲਾ ਲਾ ਵੀਰੇ, ਵੀਰੇ ਖੂੰਜੇ ਲਾ ਖੂੰਜੇ ਤੇ। ਓਏ ਓਏ ਖੂੰਜੇ ਤੇ ਲਾ ਲਾ।
ਓ ਤੰਗਲੀ ਨਾ ਮਾਰੀ ਛੂਣ ਵਾਲੇ, ਓਏ ਛੂਣ ਵਾਲਾ ਤੰਗਲੀ ਨਾ ਮਾਰੀ।
ਓਏ ਮਰ ਤੋਂ ਆਪਣਾ ਟੀਕੇ ਨਿਕਲ ਗਿਆ ਉਹਦੇ। ਚੱਲ ਓਏ।